ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਭ ਸੰਗਤਾਂ ਭਲੀ ਪ੍ਰਕਾਰ ਜਾਣਦੇ ਹੀ ਹੋ ਕਿ ਹਰ ਮਹੀਨੇ ਦਾਸ ਇੱਕ ਸਵਾਲ ਪੁੱਛਦਾ ਹੈ, ਉਹਨਾਂ ਸਵਾਲਾਂ ਦੇ ਸੰਗਤ ਵੱਧ ਚੜ੍ਹ ਕੇ ਜਵਾਬ ਦਿੰਦੀ ਹੈ ਜੀ। ਤੇ ਨਵੰਬਰ ਮਹੀਨੇ ਦੇ ਵਿੱਚ ਵੀ ਅਸੀਂ ਇੱਕ ਸਵਾਲ ਪੁੱਛਿਆ ਸੀ, ਜਿਹੜਾ ਵੱਧ ਚੜ੍ਹ ਕੇ ਸੰਗਤਾਂ ਨੇ ਜਵਾਬ ਦਿੱਤਾ। ਤੇ ਜਿਹੜੀਆਂ ਸੰਗਤਾਂ ਸਾਨੂੰ ਜਵਾਬ ਦਿੰਦੀਆਂ, ਉਹਨਾਂ ਸਾਰਿਆਂ ਦੇ ਨਾਮ ਅਸੀਂ ਲੱਕੀ ਡਰਾ ਦੇ ਵਿੱਚ ਪਾ ਕੇ ਫਿਰ ਲੱਕੀ ਡਰਾ ਰਾਹੀਂ ਚਾਰ ਇਨਾਮ ਕੱਢੀ ਦੇਣੇ ਤੇ ਜਿਹੜੀਆਂ ਸੰਗਤਾਂ ਦੇ ਨਾਮ ਨਿਕਲਦੇ ਨੇ, ਉਹਨਾਂ ਨੂੰ ਚਾਰ ਚਾਂਦੀ ਦੇ ਸਿੱਕੇ ਦੇਈ ਦੇਣੇ ਜੀ। ਇਸ ਮਹੀਨੇ ਸਰਦਾਰ ਸਰਬਜੀਤ ਸਿੰਘ ਜੀ ਦਾ ਵੀ ਇੱਕ ਨਾਮ ਨਿਕਲਿਆ ਸੀ। ਅਸੀਂ ਇਹਨਾਂ ਦੇ ਘਰ ਆਏ ਆ, ਇਹਨਾਂ ਨੂੰ ਚਾਂਦੀ ਦਾ ਸਿੱਕਾ ਦੇ ਰਹੇ ਹਾਂ ਜੀ। ਆਹ ਲਓ ਗੁਰੂ ਪਿਆਰ ਵਾਲਿਓ, ਗੁਰੂ ਸਾਹਿਬ ਨੇ ਆਪ ਜੀ ਤੇ ਕਿਰਪਾ ਕੀਤੀ, ਆਪ ਜੀ ਨੇ ਜਵਾਬ ਦਿੱਤਾ ਤੇ ਆਪ ਜੀ ਦਾ ਡਰਾ ਨਿਕਲਿਆ। ਆਪ ਜੀ ਕੋਈ ਸੰਗਤ ਨਾਲ ਵਿਚਾਰ ਸਾਂਝੀ ਕਰਨਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਜੀ ਬਾਬਾ ਜਸਵਿੰਦਰ ਸਿੰਘ ਜੀ ਦਾ ਜੀ, ਜਿਨ੍ਹਾਂ ਨੇ ਗੁਰੂ ਨਾਲ ਜੋੜਿਆ ਜੀ ਤੇ ਉਹਨਾਂ ਦੇ ਸਵਾਲ ਜਵਾਬ ਦੇ ਜਵਾਬ ਦਿੱਤਾ ਗਿਆ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਜੀ, ਸਵਾਲ ਸੁਣਿਆ ਕਰੋ, ਉਹਨਾਂ ਦੇ ਜਵਾਬ ਦਿਆ ਕਰੋ, ਗੁਰੂ ਨਾਲ ਜੁੜਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।